ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਇੱਥੇ ਸਵੇਰ ਦਾ ਟਾਈਮ ਹੈ ਜੀ ਦਸ ਕੁ ਵਜੇ ਦਾ, ਤੇ ਆਪਾਂ ਲੱਗੇ ਆ ਮੂਲੀਆਂ ਵਾਲੇ ਪਰੌਂਠੇ ਬਣਾਉਣ। ਪਹਿਲਾਂ ਹੋਰ ਬੁਹਾਰੀ ਪੋਚੇ ਦਾ ਸਾਰਾ ਕੰਮ ਕਰਕੇ, ਝਾੜੂ ਪੋਚੇ ਦਾ, ਫਿਰ ਬਾਅਦ ਚ ਰੋਟੀ ਪਕਾਉਣ ਲੱਗੇ ਤੇ ਉਦੋਂ ਵੀਡੀਓ ਸ਼ੁਰੂ ਕੀਤੀ। ਸਾਡੇ ਚੈਨਲ ਨੂੰ ਜੋ ਵੀ ਭੈਣ ਭਰਾ ਦੇਖਦੇ ਆ, ਸਭ ਦਾ ਧੰਨਵਾਦ ਜੀ। ਜੋ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਧੰਨਵਾਦ ਆ ਸਾਰਿਆਂ ਦਾ ਵੀਡੀਓ ਦੇਖਣ ਲਈ। ਇੱਥੇ ਆਪਾਂ ਜੀ ਮੂਲੀਆਂ ਵਾਲੇ ਪਰੌਂਠੇ ਪਕਾ ਰਹੇ ਆ। ਜੌਹਲ ਸਾਹਿਬ ਤੇ ਅਰਜਨ ਖਾ ਰਹੇ ਸੀ ਨਾਲੋਂ ਨਾਲ। ਇੰਨਾ ਫਾਇਦਾ ਹੋ ਜਾਂਦਾ, ਚਲੋ ਨਾਲੋਂ ਨਾਲ ਖਾਧੀ ਹੋਵੇ, ਪਤਾ ਲੱਗ ਜਾਂਦਾ ਕਿੰਨੀ ਕੁ ਰੋਟੀ ਪਕਾਉਣੀ ਆ, ਵਾਧੂ ਨਹੀਂ ਫਿਰ ਬਚਦੀਆਂ। ਕੰਮ ਸਵੇਰੇ ਸਵੇਰੇ ਵੀ, ਸਵੇਰੇ ਸ਼ਾਮ ਕੰਮ ਟੋਟਲੀ ਜ਼ਿਆਦਾ ਹੋ ਹੀ ਜਾਂਦੇ ਆ। ਆਪਾਂ ਇੱਥੇ ਸਵੇਰ ਦੇ ਰੋਟੀ ਜੋ ਲੈ ਕੇ ਫਿਰ ਬਾਅਦ ਵਿੱਚ ਕੱਪੜੇ ਧੋਣ ਲੱਗ ਪਈ ਸੀ ਤੇ ਇੰਨੀ ਕੁ ਵੀਡੀਓ ਬਣਾਈ ਆਪਾਂ। ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ। ਜੋ ਵੀ ਭੈਣ ਭਰਾ ਵੀਡੀਓ ਨੂੰ ਦੇਖਦੇ ਆ, ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਲੋੜ ਆ ਜੀ। ਇੱਧਰ ਆਪਾਂ ਨਾਲ ਘੇ ਜਿੱਦਾਂ ਹੁੰਦਾ, ਜਿੰਨੀ ਮੱਖਣੀ ਹੁੰਦੀ ਆ, ਮੈਂ ਤੀਜੇ ਦਿਨ ਗਰਮ ਕਰ ਲੈਂਦੀ ਹੁੰਦੀ ਆ, ਕਿਉਂਕਿ ਜ਼ਿਆਦਾ ਦਿਨਾਂ ਦਾ ਫਿਰ ਸਮੈਲ ਜਿਹੀ ਮਾਰ ਦਿੰਦਾ ਘੇ। ਨਾਲ ਨਾਲ ਘੇ ਗਰਮ ਕਰ ਲਿਆ ਸੀ, ਨਾਲੋਂ ਨਾਲ ਪਰੌਂਠੇ ਬਣਾਈ ਜਾਂਦੇ ਆ। ਇਹਨਾਂ ਨੇ ਖਾ ਕੇ ਜਾਣਾ ਸੀ ਖੂਹ ਨੂੰ ਪਾਣੀ ਲਾਉਣ ਕਣਕ ਨੂੰ। ਕਹਿੰਦੇ ਲਾਈਟ ਆ ਜਾਣੀ ਆ, ਪਹਿਲਾਂ ਸਾਨੂੰ ਰੋਟੀ ਪਕਾ ਦੇ, ਫਿਰ ਕੱਪੜੇ ਧੋ ਲਈ। ਪਹਿਲਾਂ ਮੇਰਾ ਇਰਾਦਾ ਸੀ, ਮੈਂ ਕਿਹਾ ਚਲੋ ਕੱਪੜੇ ਧੋ ਲੈਂਦੀ, ਫਿਰ ਮੈਨੂੰ ਮੂਲੀਆਂ ਕੱਦੂਕਸ ਕਰਨ ਨੂੰ ਕਾਫੀ ਟਾਈਮ ਲੱਗ ਗਿਆ। ਪਿਆਜ਼, ਮੂਲੀਆਂ, ਫਿਰ ਧਨੀਆ, ਮੇਥੀ ਕੱਟਣਾ ਕਰਨਾ, ਇਕੱਲੇ ਬੰਦੇ ਨੂੰ ਤਾਂ ਸਾਰੇ ਕੰਮ ਕਰਨੇ ਔਖੇ ਹੋ ਜਾਂਦੇ ਜੀ। ਚਲੋ ਕੋਈ ਨਹੀਂ, ਆਪਣੀ ਡਿਊਟੀ ਆ, ਹੱਸ ਕੇ ਨਿਭਾਈ ਦੀ ਆ, ਫਰਜ਼ ਵੀ ਆ ਤੇ ਘਰ ਦੇ ਕੰਮ ਆ, ਕਰਨੇ ਪੈਣੇ ਆ ਜੀ, ਕਿਸੇ ਹੋਰ ਨੇ ਨਹੀਂ ਕਰ ਜਾਣੇ ਆਪਣੇ। ਨੱਠ ਭਜਾਈ ਜਿੰਨੀ ਕੁ ਹੁੰਦੀ ਆ ਕਰੀਦੀ ਆ। ਸਵੇਰੇ ਸਵੇਰੇ ਭੱਜ ਨੱਠ ਬਾਹਲੀ ਹੋ ਜਾਂਦੀ ਆ ਕੰਮ ਕਾਰ ਧੰਦੇ ਦੀ। ਸ਼ਾਮ ਨੂੰ ਵੀ ਇੱਦਾਂ ਹੁੰਦਾ, ਉੱਧਰੋਂ ਧਾਰਾਂ ਡੋਕਿਆਂ ਦਾ ਟਾਈਮ ਹੋ ਜਾਂਦਾ ਅਤੇ ਉੱਧਰੋਂ ਦਾਲ ਸਬਜ਼ੀ ਦਾ ਹੁੰਦਾ ਆ। ਫਿਰ ਸੁੱਖ ਨਾਲ ਭਾਂਡੇ ਬਹੁਤ ਹੋ ਜਾਂਦੇ ਆ, ਜਿਵੇਂ ਦੁੱਧ ਵਾਲੇ, ਡੇਅਰੀ ਵਾਲੇ। ਚਲੋ ਵਾਹਿਗੁਰੂ ਬਰਕਤਾਂ ਪਾਵੇ ਕੰਮ ਧੰਦੇ 'ਚ, ਇੱਕ ਤੰਦਰੁਸਤੀ ਮਾਲਕ ਦੇਵੇ, ਕੰਮ ਕਰਦਾ ਨਹੀਂ ਬੰਦਾ ਥੱਕਦਾ। ਇੱਥੇ ਆਪਾਂ ਪਰੌਠਾ, ਲਾਸਟ ਪਰੌਠਾ ਆਇਆ ਹੁਣ ਬਣਾਉਣਾ, ਇੱਕ ਤਾਂ ਤਵੇ 'ਤੇ ਪਾਇਆ, ਦੂਸਰਾ ਆਪਾਂ ਪਾਉਣਾ। ਮੈਂ ਆਵਾਜ਼ ਇੱਥੋਂ ਤਾਂ ਕੱਟ ਦਿੱਤੀ ਸੀ ਜੀ, ਖੜਕਾ ਬਹੁਤ ਹੁੰਦਾ ਸੀਗਾ ਬਾਹਰ ਮਸ਼ੀਨ ਦਾ ਵੀ ਅਤੇ ਪੱਠਿਆਂ ਵਾਲੀ ਦਾ, ਅਤੇ ਦੂਜਾ ਉੱਪਰ ਉਹ ਚੱਲਦਾ ਸੀ ਐਗਜ਼ੋਸਟ ਫੈਨ ਜਿਹਾ ਉਹਦਾ। ਇੱਧਰ ਘੇ ਵੀ ਆਪਣਾ ਹੋ ਗਿਆ ਜੀ, ਹੁਣ ਆਪਾਂ ਇਹਨੂੰ ਠੰਡਾ ਹੋਏ ਤੇ ਡੱਬੇ ਵਿੱਚ ਪਾਉਣ ਲਾਂਗੇ।
ਇਹ ਆਪਣੇ ਇਹਨਾਂ ਨੇ ਖਾ ਲਈ ਸੀ ਰੋਟੀ ਤੇ ਮੈਂ ਆਪਣੇ ਲਈ ਲਾਸਟ ਦੋ ਪਰੌਂਠੇ ਸੀਗੇ ਜਿਹੜੇ ਉਹ ਪਕਾ ਲਏ। ਹੋਰ ਕੰਮ ਹੋਰ ਵੀ ਕੋਈ ਕਰਦਿਆਂ ਤੇ ਵੀਡੀਓ ਬਣਾਉਣੀ ਸੀ, ਪਰ ਨਹੀਂ, ਜਿੱਦਾਂ ਜਿੰਨਾ ਕੁ ਮੇਰਾ ਟਾਈਮ ਲੱਗਾ, ਜਿੰਨਾ ਕੁ ਹੋ ਸਕਿਆ ਉਨੀ ਕੁ ਵੀਡੀਓ ਬਣਾਈ ਆ। ਇੱਥੋਂ ਕੁ ਵੀਡੀਓ ਦੀ ਆਵਾਜ਼ ਮੈਂ ਕੱਟੀ ਸੀ ਸਵੇਰ ਦੀ ਰੋਟੀ ਤੱਕ ਦੀ। ਬਾਅਦ ਵਿੱਚ ਜਦੋਂ ਕੱਪੜੇ ਧੋਣ ਲੱਗੀ ਹਾਂ, ਉਹ ਵੀਡੀਓ ਦੀ ਆਵਾਜ਼ ਹੈਗੀ ਆ, ਉਹ ਤੁਸੀਂ ਸਭ ਨੇ ਸੁਣ ਹੀ ਲੈਣੀ ਬਾਅਦ ਵਿੱਚ। ਕੱਪੜੇ ਧੋਂਦੀ ਸੀ ਮੈਂ ਜਿੱਥੇ, ਉੱਥੇ ਆਵਾਜ਼ ਹੈਗੀ ਆ। ਇੱਥੇ ਹੁਣ ਆਪਣਾ ਤਵਾ ਸਾਫ਼ ਕਰ ਲੈਂਦੀ ਹੁੰਦੀ ਮੈਂ, ਉਹ ਫਿਰ ਜਦੋਂ ਪਰੇਥਣ ਜਿਹਾ ਲੱਗਾ ਹੁੰਦਾ ਮਾੜਾ ਮੋਟਾ ਰੋਟੀ ਪਰੌਂਠੇ ਨੂੰ, ਤਾਂ ਉਹਦੇ ਨਾਲ ਹੋਰ ਤਰ੍ਹਾਂ ਹੋ ਜਾਂਦਾ ਆ, ਰੋਟੀ ਦਾ ਕਲਰ ਹੀ ਚੇਂਜ ਹੋ ਜਾਂਦਾ ਆ ਪਰੇਥਣ ਜਿਹਾ ਸੜ ਸੜ ਕੇ। ਇੱਥੇ ਇੱਕ ਇੱਕ ਪੇੜੇ ਦੇ ਵਿੱਚ ਨਹੀਂ ਸੀ, ਮੂਲੀਆਂ ਵਾਲੇ ਪਰੌਂਠੇ ਨਹੀਂ ਮੇਰੇ ਕੋਲ ਸੂਤ ਆਉਂਦੇ, ਆਲੂ ਤਾਂ ਆਲੂਆਂ ਵਾਲੇ ਤਾਂ ਪਕਾ ਲੈਂਦੀ ਹੁੰਦੀ ਹਾਂ ਇੱਕ ਪੇੜੇ ਵਿੱਚ, ਅਤੇ ਇੱਥੇ ਫਿਰ ਡਬਲ ਰੋਟੀ ਦੇ ਵਿੱਚ ਬੇੜਵੇਂ ਪਰੌਂਠੇ ਪਕਾਉਣੇ ਪੈਂਦੇ ਆ ਜੀ, ਡਬਲ ਡਬਲ ਕਰਕੇ ਰੋਟੀ, ਨਹੀਂ ਤਾਂ ਨਿਕਲਦੇ ਰਹਿੰਦੇ ਮੇਰੇ ਕੋਲ ਤਾਂ ਉਹ। ਇੱਥੇ ਹੁਣ ਹੁਣ ਜਾਣਾ ਨੂੰ ਐ
ਜਾਣਾ ਗੋਹਾ ਲਾਉਣ ਜਾਣਾ ਹੁਣ।
ਪੈਪ ਕਿੱਦਾਂ ਕਰਦਾ?
ਗੋਲ ਘੁੰਮਦਾ ਹੋਣਾ।
ਬੰਦ।